ਭਾਜੀ, ਆਪਣਾ ਨਾਮ ਦੱਸਿਓ।
ਨਰੇਸ਼ ਸਾਨਨ।
ਕੀ ਘਟਨਾ ਹੋਈ ਤੇ ਕਿਹੜੀ ਜਗ੍ਹਾ ਹੋਈ?
ਇਹ ਰਾਜਾ ਫਾਸਟਨਰਜ਼ 78 ਫੋਕਲ ਪੁਆਇੰਟ ਬਟਾਲਾ ਤੋਂ ਮੈਂ ਬੋਲ ਰਿਹਾ ਵਾਂ। ਅਸੀਂ ਇੱਥੇ ਬੋਲਟ ਬਣਾਉਣ ਦਾ ਪਲਾਂਟ ਹੈਗਾ ਸਾਡਾ ਤੇ ਇੱਥੇ ਸਾਡੇ ਜਦੋਂ ਅਸੀਂ ਸਵੇਰੇ ਆ ਕੇ ਦਰਵਾਜ਼ਾ ਖੋਲ੍ਹਿਆ ਤੇ ਵੇਖਿਆ ਕਿ ਬਾਹਰੋਂ ਸ਼ਟਰ ਦਾ ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਦੀ ਸੀ, ਮੇਨ ਇਹ ਗੇਟ ਦਾ ਵੀ ਤੇ ਖਿੜਕੀ ਦਾ ਵੀ। ਉਹ ਫਿਰ ਵੇਖਿਆ ਉਹਨਾਂ ਕੋਲੋਂ ਖੁੱਲ੍ਹਿਆ ਨਹੀਂ, ਅਸੀਂ ਖੋਲ੍ਹ ਕੇ ਅੰਦਰ ਗਏ ਹਾਂ ਤੇ ਅੰਦਰ ਵੇਖਿਆ ਕਿ ਇੱਥੇ ਸਾਡਾ ਟੀਵੀ ਵੀ, LCD ਵੀ ਚੋਰੀ ਹੋਈ ਦੀ ਸੀਗੀ ਤੇ ਜਿੱਥੇ ਉਹਦਾ ਕੈਮਰੇ ਦਾ ਕੰਟਰੋਲ ਹੁੰਦਾ ਵਾ, ਉਹ ਵੀ ਖੁੱਲ੍ਹਾ ਕੇ ਸਾਰਾ ਟੁੱਟਾ ਦਾ ਪਿਆ ਦਾ ਸੀਗਾ। ਫਿਰ ਅਸੀਂ ਅੰਦਰ ਜਾ ਕੇ ਦੇਖਿਆ ਕਿ ਕਿੱਧਰੋਂ ਦੀ, ਫਿਰ ਉਹ ਉੱਤੋਂ ਦੀ ਉਹਨਾਂ ਨੇ ਚੱਦਰ ਤੋੜ ਕੇ ਅੰਦਰ ਵੜੇ ਆ ਤੇ ਸਾਡਾ ਕੈਮਰਾ ਵਗੈਰਾ ਹੋਰ ਚੋਰੀ ਲੈ ਗਏ ਕਰਕੇ। ਇੱਥੇ ਕੈਸ਼ ਸਾਡਾ ਹੈਗਾ ਸੀਗਾ ਕੋਈ 15-16 ਹਜ਼ਾਰ ਦੇ ਕੋਲ ਹੋਏਗਾ, ਉਹ ਵੀ ਚੁੱਕ ਕੇ ਲੈ ਗਏ ਆ। ਤੇ ਅੱਗੇ ਵੀ ਇੱਥੇ ਦੋ ਵਾਰੀ ਚੋਰੀ ਕੋਵਿਡ 'ਚ ਹੋਈ ਦੀ ਹੈ। ਸਾਡੀ ਫੈਕਟਰੀ ਰੇਲਵੇ ਰੋਡ ਬਟਾਲਾ ਰਾਜਾ ਫਾਊਂਡਰੀ 'ਚ ਵੀ ਆ, ਪਿਛਲੇ 2 ਕੁ ਮਹੀਨੇ ਹੋ ਗਏ, ਉੱਥੇ ਵੀ ਚਾਰ ਵਾਰੀ ਚੋਰੀ ਲਗਾਤਾਰ ਹੋਈ ਹੈ, ਜਿਹਦਾ ਕਿ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਅਸੀਂ ਕੰਮ ਦਾ ਧਿਆਨ ਕਰੀਏ ਕਿ ਇਹਨਾਂ ਚੋਰਾਂ ਦਾ ਧਿਆਨ ਰੱਖੀਏ, ਕਿੱਦਾਂ ਕਰੀਏ?
ਸਰ, ਉੱਪਰ ਜਿਹੜਾ ਉਹ ਮੋਗੀ ਜਿਹਾ ਬਣਿਆ, ਉੱਥੇ ਵੀ ਲੱਗਦਾ ਕਿ
ਉੱਥੇ ਵੀ ਉਹਨਾਂ ਨੇ ਉੱਤੋਂ ਦੀ ਚੁੱਕ ਕੇ ਤੇ ਖੋਲ੍ਹ ਕੇ ਸਾਰਾ ਦੇਖਣ ਦੀ ਅੰਦਰ ਕੋਸ਼ਿਸ਼ ਕੀਤੀ ਜਾਂ ਉਤਰਨ ਦੀ ਕੀਤੀ, ਉਹ ਵੀ ਤੋੜ ਗਏ, ਸਾਡਾ ਕਾਫੀ ਨੁਕਸਾਨ ਕਰ ਗਏ।
ਕੀ ਲੱਗਦਾ ਕਿੰਨੇ ਕੁ ਵਿਅਕਤੀ ਹੋ ਸਕਦੇ ਆ? ਇਕੱਲੇ ਬੰਦੇ ਦਾ ਕੰਮ ਤਾਂ
ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਇਹ, ਘੱਟੋ ਘੱਟ ਬੰਦੇ ਤਿੰਨ ਚਾਰ ਜ਼ਰੂਰ ਹੋਣਗੇ।
ਪੁਲਿਸ ਕੰਪਲੇਂਟ ਕਰਤੀ ਜੀ?
ਪੁਲਿਸ ਕੰਪਲੇਂਟ ਅਸੀਂ ਕਰ ਦਿੱਤੀ ਹੈ ਤੇ ਹੁਣ ਦੇਖੋ ਕੀ ਬਣਦਾ ਹੈ।
ਕੈਸ਼ ਵੀ ਕੋਈ ਗਿਆ ਤੁਹਾਡਾ?
ਹਾਂਜੀ, 15-16 ਹਜ਼ਾਰ ਰੁਪਇਆ ਕੈਸ਼ ਸੀਗਾ ਸਾਡਾ, ਉਹ ਹੈ ਨਹੀਂ ਇੱਥੇ ਗੱਲੇ 'ਚ। ਸਾਡੇ ਹੋਰ ਚਾਂਦੀ ਦੇ ਸਿੱਕੇ ਵਗੈਰਾ ਪੂਜਾ ਦੇ ਸੀ, ਉਹ ਵੀ ਹੈ ਨਹੀਂ ਗੇ ਇੱਥੇ।
ਲਗਾਤਾਰ ਇੱਦਾਂ ਚੋਰੀਆਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਜ਼ਿਆਦਾ ਬਟਾਲੇ law and order the position ਖਰਾਬ ਹੈ ਜੀ। ਸਾਡੀਆਂ ਅੱਗੇ ਵੀ 2 ਮਹੀਨੇ ਪਹਿਲੇ ਚੋਰੀਆਂ ਹੋਈਆਂ ਸੀਗੀਆਂ ਰੇਲਵੇ ਰੋਡ ਤੇ ਹੀ ਮੇਨ, ਉੱਥੋਂ ਹਜੇ ਤੱਕ ਸਾਡਾ ਕੋਈ ਬਰਾਮਦਗੀ ਨਹੀਂ ਅਜੇ ਤੱਕ ਹੋਈ, ਕੋਈ ਸੁਣਵਾਈ ਨਹੀਂ ਹੈਗੀ। ਉਹ ਬਹੁਤ ਅਸੀਂ ਟੈਨਸ਼ਨ 'ਚ।
ਕਿੰਨੇ ਕੁ ਦਾ ਇੱਥੇ ਨੁਕਸਾਨ ਹੋਇਆ ਤੁਹਾਡਾ?
ਇੱਥੇ ਵੀ ਸਾਡਾ ਨੁਕਸਾਨ ਹਜੇ ਜੋ ਉੱਤੋਂ ਦੇਖਣ 'ਚ ਲੱਗਦਾ ਵਾ, 30-40 ਹਜ਼ਾਰ ਤੋਂ ਘੱਟ ਦਾ ਨੁਕਸਾਨ ਨਹੀਂ ਹੈਗਾ, ਵੱਧ ਹੀ ਹੋਏਗਾ। ਬਾਕੀ ਹੁਣ ਸਮਾਨ ਜਿਹੜਾ ਹੁਣ ਕੀ ਚੋਰੀ ਹੋ ਗਿਆ ਜਿਹੜਾ ਫੈਕਟਰੀਆਂ 'ਚ ਹੁਣ ਨਹੀਂ ਇਮੀਡੀਏਟ ਜਿਸਲੇ ਪਤਾ ਯੂਜ਼ ਕਰਨਾ ਮੈਂ ਫੇਰ ਹੀ ਪਤਾ ਲੱਗਣਾ ਕਿ ਕੀ ਸਮਾਨ ਚੋਰੀ ਹੋਇਆ ਦਾ।
ਲੱਗਦਾ ਕੈਮਰੇ ਵੀ ਪਟਾਏ ਗਏ ਇੱਥੇ?
ਕੈਮਰੇ ਵੀ ਉਹਨਾਂ ਨੇ ਥੱਲੇ ਕਰਤੇ ਸੀਗੇ, ਕੈਮਰੇ ਦਾ ਉਹਨਾਂ ਨੇ ਕੱਟ ਕੇ ਸਾਰਾ ਤੇ ਉਹਦਾ ਵੀ ਹਾਰਡ ਡਿਸਕ ਨਾਲ ਲੈ ਗਏ ਆ, ਕਿਦਾਂ ਕੀ ਪਤਾ ਹੀ ਨਾ ਲੱਗੇ, ਪ੍ਰੂਫ ਹੀ ਨਾ ਰਹੇ ਕੋਈ ਕਿ ਕਿਹੜਾ ਬੰਦੇ ਨੇ ਕੀਤੀ ਹੈ।